ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਅੱਜ ਗੱਲ ਕਰ ਰਹੇ ਹਾਂ, ਇਹ ਤਕਰੀਬਨ ਅਜੇ ਆਪਣੇ ਇਹ ਏਰੀਆ ਖੜਾ ਜੀ, ਬਹੁਤ ਆਪਣੇ ਏਰੀਏ ਦੇ ਵਿੱਚ ਇੱਥੇ ਆਪਣੇ ਪਿੰਡਾਂ ਦੇ ਜਿੱਥੇ ਆਪਣਾ ਲੋਕਲ ਹੈ, ਕਿਉਂਕਿ ਆਪਾਂ ਇਸ ਤੋਂ ਬਾਅਦ ਜਾਣਾ ਬਾਸਮਤੀ ਤੇ, ਬਾਸਮਤੀ ਤੇ ਥੋੜਾ ਜਿਹਾ ਯਾਨੀ ਕਿ ਟਾਈਮ ਲੱਗੂਗਾ। ਪਰ ਮੈਂ ਚੈਨ ਢਿੱਲੀ ਹੈ, ਵਿਕਾਸ ਮਾੜਾ ਜਿਹਾ ਉਹ ਲੈ ਆਵੀਂ, 19 ਦਾ ਚਾਬੀ ਪਾਨਾ ਫੜੀਂ। ਤੇ ਆਪਣੇ ਜੀ ਤੀਜਾ ਹਿੱਸਾ ਜੇ ਫਸਲ ਵਢੀਚੀ ਆ, ਯਾਨੀ ਕਿ ਝੋਨੇ ਇਸ ਸਾਲ ਡਿੱਗੇ ਬਹੁਤ ਹੈ। ਡਿੱਗੇ ਕਰਕੇ ਮਸ਼ੀਨਾਂ ਤੁਹਾਨੂੰ ਪਤਾ ਹੀ ਹੈ ਕਿ ਕੰਮ ਥੋੜਾ ਹੀ ਨਿਬੜਦਾ ਹੈ ਤੇ ਰੇਟ ਵੀ ਥੋੜਾ ਜਿਹਾ, ਤੇਲ ਵੀ ਖਰਚਾ ਵੱਧ ਹੁੰਦਾ ਹੈ। ਤੇ ਇਧਰ ਪਿੱਛੇ ਆਪਣੇ ਡਰਾਈਵਰ ਸਾਹਿਬ ਹੈਗੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਮੁੱਛਾਂ ਨੂੰ ਬਟਨਾਂ ਦੇ ਰਿਹਾ। ਤੇ ਇਸ ਸਾਲ ਮਸ਼ੀਨ ਤੇ ਨੀ ਲੱਗਾ ਤੂੰ?
ਓ ਯਾਰ, ਮੰਮੀ ਮੇਰੇ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਮਸ਼ੀਨ ਤੇ ਕਿਉਂ ਲੱਗਾ?
ਉਹ ਨਾ, ਮੰਮੀ ਮੇਰੇ ਦਾ ਐਕਸੀਡੈਂਟ ਹੋ ਗਿਆ।
ਨਾ ਡੇਗਾ ਯਾਰ ਤੂੜ, ਤੂੰ ਪੁੱਠੇ ਕੰਮ ਹੀ ਕਰਨੇ ਤੇਰੇ। ਕਿਵੇਂ?
ਮੰਮੀ ਮੇਰੇ ਦਾ ਐਕਸੀਡੈਂਟ ਹੋ ਗਿਆ ਸੀ, ਤਾਂ ਕੋਲ
ਤਾਂ ਲੱਗਾ। ਤੇ ਹੁਣ ਤਾਂ ਤੂੰ ਵਿਹਲਾ ਹੀ ਹੈ, 4-5 ਦਿਨ ਹੋ ਗਏ।
ਵਿਹਲਾ ਤਾਂ ਮੈਂ ਅੱਗੇ, ਫਿਰ ਮੈਨੂੰ ਐਤਵਾਰ ਹਸਪੀਟਲ ਜਾਣਾ ਪੈਂਦਾ ਮੰਮੀ ਨੂੰ ਲੈ ਕੇ।
ਅੱਛਾ, ਅੱਜ ਕੀ ਕਰਨਾ?
ਅੱਜ ਵਿਹਲਾ ਹਾਂ ਸਾਰਾ ਦਿਨ।
ਸਾਰਾ ਦਿਨ ਹੀ? ਕਿ ਅੱਧਾ ਦਿਨ?
ਘੰਟਾ ਕੁ ਜਾਣਾ ਹੈਗਾ, ਮੈਂ ਗੁੜੀਆ ਨੂੰ ਸਕੂਲੋਂ ਲੈਣ ਬਾਹਰ।
ਕਿੱਥੇ, ਪਿੰਡ?
ਖਾਲਸਾ ਅਕੈਡਮੀ, ਕਿਧਰ ਉਹ ਲੱਗਾ ਹੈ।
ਅੱਛਾ, ਦੀਪ ਸਿੰਘ ਵਾਲੇ?
ਮੰਡੀ।
ਅੱਛਾ, ਮੰਡੀ। ਤੇ ਇੱਧਰ ਜੀ ਪੰਮੇ ਹੋਰੀਂ ਆਪਣਾ ਪੂਰਾ ਜ਼ੋਰ ਦੇ ਕੇ ਲੱਗੇ ਆ, ਜਿੰਨੀ ਦੇ ਤਾਕਤ ਹੈਗੀ ਜ਼ੋਰ ਮਾਰ ਰਿਹਾ। ਰੰਗ ਨਾ ਪੱਟ ਵੇ, ਰੰਗ ਕਿੰਨਾ ਪੱਟ ਤੇ ਅੰਦਰੋਂ। ਬੜੀ ਮਿਹਨਤ ਲੱਗਦੀ ਰੰਗ ਕਰਨ ਲੱਗਿਆਂ।
ਰੰਗ ਦਾ ਸਾਰਾ ਸਮਾਨ ਆਪਣੇ ਕੋਲ ਹੀ ਗਿਆ।
ਥੋੜੀ ਲਾਇਆ। ਹੈਗਾ ਤਾਂ ਹੈ, ਮਿਹਨਤ ਕਰਨੀ ਪੈਂਦੀ ਇੱਥੇ, ਰੇਕ ਮਾਰਨੀ ਵੱਜਣਾ।
ਉਹੀ ਹੈ ਨਾ।
ਹਾਂ, ਥੱਲੇ ਹੁਣ ਤੁਹਾਡੇ ਨੱਪ ਲਓ ਜੇ ਕਿ ਨਹੀਂ, ਕਿ ਮੈਂ ਨੱਪ ਕੇ ਦਿਆਂ? ਉਰੇ ਲਿਆ, ਉਰੇ ਲੈ। ओ, ये बच्चों का खेल नहीं करते यार। हमारे साथ काम करोगे तो आपका नाम होगा, लोग आपसे डरेंगे। ਪਰ ਮੈਂ ਅੰਦਰ ਨਾੜ ਦਾ ਢਿੱਲਾ ਕਰ ਪਹਿਲਾਂ। ਢਿੱਲਾ ਕਰ ਇਹਨੂੰ।
ਉਹਨਾਂ ਨੇ ਕਿਤੇ ਹੋਰੀ ਫੋਨ ਲਾ ਲਿਆ ਜੀ।
ਚਾਹ ਲੈ ਆਉਣੇ, ਚਾਹ ਪੀ ਕੇ ਚੱਲਾਂਗੇ।
ਚਾਹ ਤਾਂ ਲੈ ਆਉਂਦੇ ਆ। ਬਸ।
ਪੀ ਕੇ ਜਾਵਾਂਗੇ।
ਲੋ, ਹੁਣ ਠੋਕ ਬਾਹਰ ਮਾੜਾ ਮਾੜਾ, ਠੋਕ ਪਾਨੇ ਨਾਲ। ਚੱਲ ਬਸ, ਕੱਸ।
ਮੈਨੂੰ ਆਂਹਦਾ ਯਾਰ, ਤੂੰ ਲਾ ਕੇ ਵਧੀਆ ਹੈ।
ਕੌਣ?
ਕਹਿੰਦਾ ਫੋਨ ਨਹੀਂ, ਵੀਡੀਓ ਤੇ ਵੀਡੀਓ ਕਰ ਲਿਆ।
ਬੇ ਟਾਈਟ ਹੋ ਗਿਆ ਕੋਈ ਨਹੀਂ? ਚੈੱਕ ਕਰੋ। ਬਸ ਠੀਕ ਹੈ। ਲਾ, ਇਹਨੂੰ ਗਰੀਸ ਨਾਲ ਚੋਪੜ ਦੇਈਂ। ਕੁਛ ਨਾ, ਭਲਾ ਕਿਵੇਂ ਚੋਪੜਨੀ ਹੈ, ਪਤਾ ਹੀ?
ਨਹੀਂ ਸਰ।
ਕੀ ਛੱਡ, ਹਾਂ। ਥੋੜੀ ਢਿੱਲੀ ਕਰ ਦੇ ਇਹਨੂੰ ਨਾ, ਇਹਨੂੰ ਗਰੀਸ ਨਾਲ ਐਂ ਚੋਪੜਨਾ, ਜਿਵੇਂ ਤੂੰ ਆਵਦੇ ਵਾਲ ਨਹੀਂ ਚੋਪੜਦਾ ਹੁੰਦਾ ਤੇਲ ਨਾਲ, ਉਸ ਤਰ੍ਹਾਂ। ਚੱਲ ਬਸ, ਬਸ, ਬਸ।
ਨਹੀਂ, ਉਹਦੇ ਨਾਲ ਗੱਲ ਹੋਈ ਕੋਈ ਨਹੀਂ ਤੁਹਾਡੀ? ਅੱਜ ਨਾਲ ਝੋਨਾ ਵੱਢਣਾ।
ਸਾਡੇ ਕੋਲ ਨੰਬਰ ਪੈਣੇ ਹੁੰਦੇ।
ਹੈ ਨਹੀਂ ਗੇ। ਪੰਮ, ਤੂੰ ਪਤਾ ਹੁਣ ਕੀ ਕਰਨਾ ਕੰਮ? ਇੱਧਰ ਉਧਰ ਲਾਣੀ ਮਸ਼ੀਨ ਐ ਇਹਨੂੰ, ਠੀਕ ਹੈ? ਉਹ ਪਾਹੂੰ।
ਮੈਂ ਹਾਂ ਗੇੜਾ ਹੀ ਲਈ ਜਾਵਾਂ ਕਰਨਾ ਬਾਅਦ ਚ।
ਚੱਲ ਜਿਵੇਂ ਤੇਰੇ ਮਨ ਨੂੰ ਸਕੂਨ ਮਿਲਦਾ ਉਵੇਂ ਕਰ ਲੈ। ਗੇੜਾ ਜਾਂ ਤੇ ਇੱਕ ਹੀ ਛੱਡੀਂ ਜਾਂ ਦੋ ਛੱਡੀਂ, ਠੀਕ ਹੈ? ਪਰਾਲੀ ਪਾਸੇ ਕਰਨ ਵਾਲਾ ਨਾ ਛੱਡੀਂ ਗੇੜਾ। ਇਹ ਨਾ ਇੱਕ ਬੰਦੇ ਇੱਥੇ ਫਾਹੇ ਲੱਗਾ ਤੇ ਪਰਾਲੀ ਪਾਸੇ ਕਰਨ ਤੇ। ਤੇਰੇ ਹੋਰ ਕਿ ਟਿਕਾ ਨਹੀਂ ਆਣਾ, ਤੈਨੂੰ ਸਕੂਟਰ ਦੇ ਉੱਤੇ ਹੀ ਬਹਿਣਾ ਹੁੰਦਾ ਜਾ ਕੇ। ਆਹ ਫੜੀਂ।
ਤੇਰੇ ਮੋਬਾਈਲ ਬੰਦ ਕਰ, ਤੈਨੂੰ ਗੱਲ ਦੱਸਣੀ ਇੱਕ।
ਗੱਲ ਕਿਹੜੀ ਹੁਣ ਦੱਸਣੀ?
ਨਹੀਂ, ਜਿਹੜੇ ਫੋਲੋਅਰ ਅਸੀਂ ਕਰੀਏ, ਤੂੰ ਹੀ ਹੋਣਾ ਵਾ।
ਕਿਹੜਾ ਫੋਲੋਅਰ?
ਜਿੱਥੇ ਅਸੀਂ ਕਰੀਏ।
ਤੂੰ ਹੀ ਵਿੱਚ ਆਏ, ਆਪ ਵੜਦੇ ਆ ਕੇ ਕਿ ਤੁਸੀਂ ਫੋਲੋਅਰ ਕਰਨਾ ਹੁੰਦਾ। ਮੇਰੇ ਫੋਲੋ ਆਇਆ ਨਾ, ਵਿੱਚ ਆ ਕੇ ਵੜ ਜਾਂਦੇ ਜੇ।
ਤੂੰ ਵਿੱਚ ਅੜਨਾ ਆ ਕੇ।
ਮੈਂ ਤੁਹਾਡੇ ਚ, ਮੈਂ ਨਹੀਂ ਅੱਜ ਤੱਕ ਕਿਸੇ ਬੰਦੇ ਚ।
ਜਦੋਂ ਵੇਖੀਏ ਕਦੋਂ ਫੋਲੋਅਰ।
ਨਾ, ਨਾ।
ਪਹਿਲਾਂ ਨਾ, ਨਾ। ਬਿੱਟੂ ਹੀ ਕਰਦਾ ਹੈ।
ਨਹੀਂ, ਨਹੀਂ।
ਪੰਗਾ ਹੀ ਕੋਈ ਨਹੀਂ, ਰਹਿਣ ਦੇ ਪੰਗਾ ਲੈਣ ਨੂੰ।
ਉਹ ਡਿੱਕ ਨਹੀਂ ਖੜ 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 ਕਰਨ ਲੱਗ ਪਈ ਯਾਰ, ਉੱਥੇ ਨਹੀਂ ਕਰਦੀ ਦੁਕਾਨ ਤੇ ਭੋਰਾ ਵੀ।
ਕਿਹੜੀ? ਉਹ ਉਹਦੇ ਨਾਲ ਦੀ ਲਿਆਇਆ? ਕੀ? ਉਹਦੇ ਨਾਲ ਦੀ ਲਿਆਂਦੀ ਫਿਰ।
ਹੋਰ ਏ।
ਹੋਰ 3000 ਦੀ।
ਉੱਥੇ ਨੇ ਚੰਗੀ ਤਰ੍ਹਾਂ ਨੱਪ ਨੂੰ ਦੋ ਹੱਟਿਆ ਵੀ ਥੱਲੇ ਮੇਜ਼, ਕੁਝ ਨਹੀਂ ਕੀਤਾ ਉਹਨੇ ਉੱਥੇ। ਇੱਥੇ ਆ ਗਿਆ।
ਉਹਦੇ ਨਾਲ ਦੀ ਲੈਣੀ ਸੀ ਯਾਰ ਡਿੱਕ। ਉਹ ਮੋਸਟ ਨਾਲ ਫਿਰ ਲੈ ਆਂਦੀ ਤੂੰ। ਤੇ ਦੂਜੀ ਲਿਆਣੀ ਸੀ। ਆਹੀ ਝੋਨਾ ਇੱਧਰ ਆਪਣੇ ਇਸ ਸਾਲ 31 ਦੀ ਬਹੁਤ ਜ਼ਿਆਦਾ ਬਿਜਾਈ ਹੋਈ ਆ। ਇਹਦੇ ਵਿੱਚ ਦੇਖੋ ਜੀ, ਆਪਾਂ ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ 31 ਬਾਰੇ। ਇਹਦਾ ਜੇਕਰ ਇਹਨੂੰ ਆਪਾਂ ਥ੍ਰੈਸ਼ਰ ਢਿੱਲਾ ਕਰਕੇ ਚਲਾਉਂਦੇ ਤੇ ਪਿੱਛੇ ਲੜੀ ਰਹਿੰਦੀ ਹੈ, ਜੇਕਰ ਟਾਈਟ ਕਰਕੇ ਚਲਾਉਂਦੇ ਥੋੜ੍ਹੀ ਜਿਹੀ ਕਣੀ ਬਣਦੀ ਆ। ਹੁਣ ਬੰਦੇ ਕਹਿੰਦੇ ਆ ਕਿ ਇਹ ਕਣੀ ਬਣਦੀ ਹੈ, ਕੋਈ ਕਹਿੰਦਾ ਉਹ ਦੂਸਰੀ ਮਸ਼ੀਨ ਲਿਆ, ਕੋਈ ਕਹਿੰਦਾ ਇਹ ਮੇਰੇ ਚੱਲਣੀ ਚਾਹੀਦੀ, ਕੋਈ ਕਹਿੰਦਾ ਦਾਣੇ ਡਿੱਗਦੇ ਆ, ਕੋਈ ਕਹਿੰਦਾ ਵੀ ਟੋਟਾ ਹੁੰਦਾ। ਤੇ ਆਪੋ ਆਪਣੀ ਪਸੰਦ ਹੈ ਬੰਦਿਆਂ ਦੀ, ਜਿਵੇਂ ਕਿ ਹੁਣ ਇਹਦੀ ਪਸੰਦ ਕੋਈ ਕਿਸੇ ਹੋਰ ਬੰਦੇ ਦੀ ਇਹਦੀ ਆ, ਉਹਦੀ ਹੋਰ ਬੰਦੇ ਦੀ ਪਸੰਦ ਹੈ। ਇਸ ਤਰੀਕੇ ਨਾਲ ਹੁਣ ਅੱਜ ਇਹਨੂੰ ਪਸੰਦ ਕੀਤਾ ਬੰਦਿਆਂ ਨੇ ਕਿ ਇਹ ਮਸ਼ੀਨ ਆਉਣੀ ਚਾਹੀਦੀ। ਜਿਹਦੇ ਆ ਵੱਢਣ ਲੱਗੇ ਹੋਏ ਆ, ਆਹ ਵਾਲਾ ਸਾਹਮਣੇ, ਇਹਦਾ 1.5 ਕਿੱਲਾ ਰਹਿ ਗਿਆ, ਬਾਕੀ ਵੱਢਿਆ ਸੀ। ਇਹ ਕਹਿੰਦਾ ਦੂਜੀ ਲਿਆ। ਤੇ ਹੁਣ ਉਹਨਾਂ ਨੂੰ ਇਹ ਨਹੀਂ ਸਮਝ ਲੱਗਦੀ ਕਿ ਮਸ਼ੀਨ ਇਹਨਾਂ ਨੂੰ ਪਸੰਦ ਕਿਹੜੀ ਆਊਗੀ। ਇਹ ਅਲੱਗ-ਅਲੱਗ ਆਪੋ ਆਪਣੀ ਪਸੰਦੀ ਹੈ ਕਿ ਕੋਈ ਕਿਵੇਂ ਕਹਿੰਦਾ, ਕੋਈ ਕਿਵੇਂ ਕਹਿੰਦਾ। ਬਾਕੀ ਝੋਨਾ ਤੁਸੀਂ ਦੇਖੋ, ਆਪਣੇ ਇਸ ਸਾਲ ਝੋਨਾ ਕਿਵੇਂ ਡਿੱਗਾ, ਪੂਰਾ ਖੌੜ ਵੀ ਪਿਆ, ਯਾਨੀ ਕਿ ਡਿੱਗਾ ਕਰ, ਡਿੱਗਾ ਤਾਂ ਗੱਲ ਚੀਜ਼ ਹੋਰ ਹੁੰਦੀ, ਇੱਕ ਖੌੜ ਹੁੰਦਾ। ਆਹ ਕੱਲ੍ਹ ਵੱਢਿਆ ਸਾਹਮਣੇ ਆਪਾਂ, ਆਪਾਂ ਨੂੰ ਟਾਈਮ ਤਕਰੀਬਨ ਇਹਦੇ ਤੇ ਘੰਟਾ ਲੱਗਿਆ ਹੋਊਗਾ, ਥਾਂ ਤਾਂ ਹੋਊਗਾ 6 ਕੁ ਕਨਾਲਾਂ, ਘੰਟਾ ਲੱਗ ਗਿਆ ਪੂਰਾ, ਕਿਉਂਕਿ ਪਰਾਲੀ ਗਲੀ ਹੋਈ ਸੀ ਇਹਦੀ। ਪ੍ਰਸ਼ਾਦ ਕਿੱਥੇ ਲੈਂਦੇ ਕੰਮ ਆ? ਹੈਂ?
ਮੈਂ ਰੱਖ ਲਈ ਤਾਂ ਕੋਈ।
ਅੱਛਾ।
ਮੈਂ ਬੰਦ ਕਰ।
ਮਿੱਠਾ ਮੂੰਹ ਕਰਨ ਵਾਸਤੇ।
ਉਹ ਬਟ ਮੈਂ ਤਾਂ ਬੰਦ ਕਰ।
ਤੈਨੂੰ ਹੁਣ ਵਲੌਗ ਬਣਵਾਉਣਾ, 5 ਮਿੰਟ ਤੋਂ ਬਾਅਦ ਤੈਨੂੰ ਦਿਸਣਾ ਨਹੀਂ ਨੇ। ਉਹਦੇ ਬਾਅਦ ਉਂਗਲਾਂ ਹੀ ਕੱਲੀਆਂ ਦਿਸਣ ਉੱਤੇ ਮਾਰਨ ਵਾਸਤੇ। ਰਘੂ ਨੂੰ ਵੀ ਹਾਸਾ ਆਈ ਮਾੜਾ ਜਿਹਾ।
ਇੱਧਰ ਸਾਹਮਣੇ ਆ ਗਿਆ, ਟਰੈਕਟਰ ਆ ਗਿਆ।
ਕੀ ਗੱਲ ਹੋਈ?
ਤੂੰ ਸਾਨੂੰ 9 ਵਜੇ ਟਾਈਮ ਦੇ ਕੇ ਤੇ ਆਪ ਤੂੰ 11 ਵਜੇ ਆਇਆ।
ਸੁਣ ਗੱਲ, ਤੂੰ ਦੂਰ ਦੇ ਲੇਟ ਕਰ ਸਕਣਾ ਐ। ਅਸੀਂ ਤਾਂ ਮਸ਼ੀਨ ਹੈ ਚੱਲਣ ਦਾ ਟਾਈਮ ਹੀ ਨਹੀਂ ਹੋਇਆ।
ਅੱਛਾ, ਇਹ ਤਾਂ ਹੈ, ਸਹੀ ਗੱਲ।
ਤੂੰ ਅੱਧਾ ਘੰਟਾ ਫਿਰ ਲਵਾ ਤਾ, ਚਾਹ ਲੈ ਕੇ ਆਏ, ਵੇਲਾ ਹੀ ਲੈ ਕੇ ਆਏ।
ਉਹ ਬੰਦੇ ਬੈਠਿਆਂ ਨੇ ਚਾਹ ਪੀਣੀ ਆ।
ਆਵਾਜ਼ ਆਉਂਦੀ ਪਈ ਕਿ ਨਹੀਂ ਜਦ ਮੈਂ ਫੋਨ ਕੀਤਾ?
ਮਾੜੀ ਆਉਂਦੀ ਆਵਾਜ਼ ਆ।
ਮਾੜੀ ਜਾਂਦੀ।
ਚੌਂਕੜੀ ਤਾਂ ਹੀ ਮਾਰ ਲਈ ਜਿਵੇਂ ਤੈਨੂੰ ਕਹੂੰ।
ਆ ਵੇਖ।
ਕੀ?
ਜਿਹੜੇ ਆਪਾਂ ਲਿਆਂਦੇ।
ਹਾਂ? ਨਹੀਂ, ਨਹੀਂ, ਇਹਨੂੰ ਆਹ ਪੰਮੇ ਨੂੰ ਵਾਸਤੇ। ਨਹੀਂ, ਨਹੀਂ, ਇਹ ਤਾਂ ਖੜਾ ਹੈ।
ਇਹ ਤਾਂ ਖਲੋ ਹੋਵੇ, ਪਰ ਨਹੀਂ ਨਾ।
ਨਹੀਂ, ਨਹੀਂ।
ਆ ਕੱਪ ਮਾਰ ਬਿੱਟੂ।
ਨਹੀਂ, ਜੇ 1.5 ਕਿੱਲੋ ਚ ਆਪਾਂ ਇੱਕ ਟੈਂਕੀ ਵਧਾ ਦੀ, ਫਿਰ ਮੰਨੇਗਾ?
ਵੈਰੀ ਗੁੱਡ, ਜਿਉਂਦਾ ਰਹ ਫਿਰ ਕੇ, ਜਿਉਂਦਾ ਰਹ।
ਇਹ ਪਾਲਿਆ ਕਿੰਨੇ ਤੁਹਾਡੇ ਦੋਵਾਂ ਚੋਂ? ਹੈਂ? ਤੂੰ ਪਾਲਿਆ ਕਿ ਇਹਨਾਂ ਬਾਪੂ ਨੇ?
ਪਾਲਿਆ ਰਲ ਕੇ।
ਪਾਲਣਾ ਆ 70 ਚੱਲੀ।
ਹਾਂ, 70 ਤੋਂ, 65 ਤੇ 70 ਦੀ ਔਸਤ ਆਈ ਜਾਂਦੀ ਆ।
ਸਾਤ ਇਹਨੂੰ ਹੱਥ ਨਹੀਂ ਪੈਂਦਾ ਪਿਆ।
ਹਾਂ?
ਸਾਤ ਇਹਨੂੰ ਹੱਥ ਨਹੀਂ ਪੈਂਦਾ।
ਕਿਵੇਂ? ਨਹੀਂ ਪੈਂਦਾ।
ਬੰਦਾ
ਇਹ ਪ੍ਰਸ਼ਾਦ ਹੈ, ਪਹਿਲਾਂ ਲਈ ਫਿਰਦੇ ਸੀ।
ਤੇ ਜੇ ਅੱਗੇ ਆਪਾਂ 85 ਮਣ ਕੱਢਿਆ, ਜਦ ਕਿ 65 ਨਿਕਲਿਆ ਤਾਂ ਕੀ ਹੋ ਜਾਏਗਾ?
ਉਹ ਤਾਂ ਕੋਈ ਗੱਲ ਨਹੀਂ, ਮਾਲਕ ਦੀ ਕਿਰਪਾ ਹੈ, ਸਾਰੀ ਉਮਰ ਆਪਾਂ ਫਸਲ ਹੀ ਲੈਣੀ ਹੈ। ਉਹ ਨਹੀਂ ਕੋਈ ਦਿੱਕਤ। ਕਹਿ ਦਾ।
ਇੱਧਰ ਆ ਕੇ ਵੀ ਆਪਣਾ ਜੀ, ਆ ਇੱਧਰ ਆ ਗਿਆ ਇਲਾਕਾ ਸੇਮ ਵਾਲਾ ਤਕਰੀਬਨ ਪੂਰਾ ਹੀ ਆ, ਸਾਹਮਣੇ ਦਿਖ ਰਿਹਾ ਤੁਹਾਨੂੰ। ਇਹ ਸਾਰਾ ਇਲਾਕਾ ਹੀ ਸੇਮ ਵਾਲਾ। ਜਿਵੇਂ ਕਿ ਇੱਧਰ ਇੱਕ ਮਾਰ ਨਹੀਂ ਪਈ, ਇੱਧਰ ਦੋ ਮਾਰਾਂ ਪਈਆਂ, ਦੋ ਕੀ ਬਜਾਏ ਤਿੰਨ ਤਿੰਨ ਤਰ੍ਹਾਂ ਦੀਆਂ ਮਾਰਾਂ ਪਈਆਂ ਇੱਥੇ। ਇੱਥੇ ਸਾਨੂੰ ਮਾਰਾਂ ਇਹ ਪਈਆਂ ਕਿ ਇਹਦੇ ਵਿੱਚ ਵੇਖੋ, ਪਹਿਲਾਂ ਤਾਂ ਆਪਾਂ ਜਦੋਂ ਇੱਥੇ ਝੋਨੇ ਦੀ ਬਿਜਾਈ ਕੀਤੀ ਆ ਇਸ ਏਰੀਏ ਦੇ ਵਿੱਚ, ਇੱਕ ਵਾਰ ਤਾਂ ਉਦੋਂ ਇੰਨੀ ਬਰਸਾਤ ਹੋਈ, ਮੌਸਮ ਖਰਾਬ ਹੋਇਆ, ਯਾਨੀ ਕਿ ਇੰਨੇ ਮੀਂਹ ਵਗੈਰਾ ਆਇਆ, ਪਾਣੀ ਆਇਆ ਕਿ ਝੋਨਾ ਇੱਕ ਵਾਰੀ ਡੁੱਬ ਗਿਆ। ਇਹ ਹੌਲੀ ਹੌਲੀ ਕਰਕੇ ਉੱਪਰ ਨਿਕਲਿਆ। ਜਦੋਂ ਉੱਪਰ ਨਿਕਲਿਆ, ਇਹ ਉੱਪਰ ਆ ਕੇ ਤੇ ਇਹਦੇ ਜੀ ਫਿਰ ਇਹਦੇ ਤੇ ਫਿਰ ਦੁਬਾਰਾ ਪਾਣੀ ਆ ਗਿਆ ਉੱਤੇ, ਉਹ ਨਿਸਾਰੇ ਤਿੱਕਰ ਪਾਣੀ ਰਹਿ ਜਾਂਦਾ ਜਦੋਂ ਝੋਨਾ ਨਿਸਰਦਾ ਰਿਹਾ। ਜਦੋਂ ਪੱਕ ਗਿਆ ਪੂਰਾ, ਪਾਣੀ ਫਿਰ ਵੀ ਗਿਆ ਸੀ ਥੱਲੇ। ਉਧਰੋਂ ਜਦੋਂ ਹੁਣ ਇਹਦਾ ਵਢਾਈ ਦਾ ਟਾਈਮ, ਉੱਤੋਂ ਆ ਗਿਆ ਨੇਰ, ਨੇਰ ਕਰਕੇ ਆ ਤੁਹਾਨੂੰ ਦਿਖਾਉਂਦੇ ਆ, ਦੇਖੋ ਸਾਰਾ ਝੋਨਾ ਇੱਧਰ ਡਿੱਗਿਆ ਪਿਆ ਨੇਰ ਕਰਕੇ। ਇਹ ਫਿਰ ਜਿਹੜਾ ਝੋਨਾ ਪੱਕਿਆ ਸੀ, ਪੱਕ ਕੇ ਉਹ ਲੰਬਾ ਪੈ ਗਿਆ। ਹੁਣ ਇਹਦੇ ਸਾਨੂੰ ਵਢਾਈ ਦੀ ਸਮੱਸਿਆ ਆ ਰਹੀ ਆ। ਆ ਦੇਖੋ ਮਸ਼ੀਨ ਇੱਧਰੋਂ ਬੈਕ ਲੈ ਲੈ ਕੇ ਬਹੁਤ ਮੁਸ਼ਕਲ ਨਾਲ ਵੱਢਿਆ, ਬਾਕੀ ਇੱਕ ਕਿੱਲਾ ਹੀ ਵੱਢਿਆ ਇਹਨਾਂ ਨੇ। ਤੇ ਇਹ ਬੰਦੇ ਆਪਣੇ ਪਿੰਡ ਦੇ ਆ, ਇਹ ਮਸ਼ੀਨ ਵਾਲੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਉਣੇ ਤੁਹਾਡੀ। ਇਹ ਉਹੀ ਹੈ ਜੀ, ਆਪਾਂ ਇਹਦਾ ਪਹਿਲੇ 2 ਦਿਨ ਪਹਿਲੇ ਵਲੌਗ ਪਾਇਆ ਸੀ, ਕੱਲ੍ਹ ਹੀ ਪਾਇਆ ਸ਼ਾਇਦ। ਤੇ ਇਹ ਬੰਦਾ ਉਹੀ ਆ ਸੇਵਕ। ਆ ਜਾ ਉੱਧਰ ਨੂੰ। ਅੱਧੇ ਟਰੈਕਟਰ ਖੜਿਆ ਦੋ ਬੰਦਾ। ਇਹ ਕਿੰਨੇ ਦਾਣੇ ਇਹਦੇ ਚ ਆ? ਇੱਧਰ ਲੈ ਟਰੈਕਟਰ, ਇੱਧਰ ਲੈ ਗਿਆ।
ਉਹ ایدھر نوں نہیں جاندے، کی گل اے؟ ڈردے ڈردے نیں، کی چکر اے؟ ہیں؟
ہن دا رستہ بن لوے تھوڑا۔
نہیں، اچھا، رستہ بناؤندا اے۔ اودوں نا فیر اونج شام ہو جانی، فیر ڈگے چکے گا۔
شام نوں ڈگے چکی توں۔
ہن چلاؤنی کنے مشین اے؟ چلاؤنی توں چلاؤنی آ۔ تے اوہنوں تھلے تارے گا۔ اچھا۔ سویر دا ای کھادا پیتا کوئی نہیں۔ اچھا، دھکا کردا بندے نال توں۔ کر رہیا نا۔ تے ایہدے جی ایہناں نے 1 کلہ تہانوں تھاں دا وکھایا وڈھیا، اوہدے وچوں جھاڑ دکھانے تہانوں کنا نکلیا سیم والے علاقے چوں۔ آپاں تہانوں کلے دا مال دکھاؤنا کہ اینا جھونا نکلیا اپنا کلے دا۔ چیک کرو جی، آہ مال نکلیا 1 کلے دے وچوں۔ دیکھو، تقریباً ایہہ 7-8 کوئنٹل دا ہوؤگا میرے حساب چ، اینا کوئی نکلیا مال ایہدے چوں۔ اوہ ایہہ تاں وڈھے جان گے، ایہہ تاں وڈھے جانے آ۔ او میری گل تاں سن، اوہ وڈھ جیہڑے وڈھن والے، ایتھوں کیوں وڈھنا توں ایہدا؟ توں اتے۔
فورمین، اک منٹ، توں فورمین کمبائن والا۔
اچھا۔
فورمین تیرے کول تن کمبائن۔ پرلی سائیڈ ڈگیا اے۔
اچھا۔
اوہنے کیہڑے حساب؟
تینوں میں دساں گل کی اے، ایہہ کردا اتے تنگ اوہنوں، ٹھیک اے۔ ایہہ وڈھاؤن والا ایہہ جی کسان اے، کردا اپر مشین نال تنگ، اوہنے لاہ کے تھلے کردا ایہنوں کہ چل کوئی سائیڈ وڈھ، وی آہ رہ جانے آ۔ ایویں کم اے نا، آپاں نوں پتا ای اے، طریقہ ہوندا ای اپنے کولے۔ ایہہ کہندا نا تھلے کر، اپر کر، ایں کر کرا کے تے اوہنے فیر، ہاں، آپاں اک چکر لوا کے ویکھ لئیے۔ تے اوہ تیرے کلے چ کنا جھاڑ نکلیا اوہدے چوں، اوہ تھلے والے چوں؟ ہیں، اوہدے چوں ٹرالی چ ادھی ٹینکی پئی اے۔ ہائے ہائے۔
75 میں دسدا ویرے۔
لگدا جی ایہنوں دکھ نہیں لگیا جھونے ڈگے دا جی۔ ہیں؟ تیرا تھلے ہوندا تینوں پتا لگدا کیویں ڈگدا۔ تیرا گل کر ہیگا اوہ تاں ہی۔ پانی بہت لایا جی ایہنے، بہت زیادہ ای۔ پانی نے بند کیتا نہیں، پیپ اک چھوٹی جیہی ایہدے کولے، موٹر چلا جاندا سی، بس ٹائم نال چھڈ جاندا سی۔ تھوڑے وڈھ، اینے کو وڈھ، دو دو ہورے بہت نیں۔ تے اوہ تیرے بندے چلے گئے ایتھوں، جنہاں نوں گھنٹہ توں بعد ٹائم لانا سی جنہاں کولوں۔ کتھے اوہدا دوسرا اک؟ اچھا، اوہدا آپدے وڈھدا پیا۔
بٹو، زوم کر۔
دس جائے گا اوہ؟
ہاں جی، ہاں جی۔
کتھے دسدا پیا اوہ؟
تیرا فون چھوٹا ویرے، فون وڈا لے توں۔
کڈا کو وڈا لاں؟ ایڈا وڈا تاں فون اے، ایہہ چھوٹا اے۔ ایہہ ہن ایدھر بیک کر کے وڈھو گے، فیر بیٹھ اپر اے۔
ਬਸ ਤੈਨੂੰ ਵੀ ਖੁਰਕ ਆਈ ਜਾਂਦੀ ਜਾਣ ਕੇ ਤੇ ਵੀ ਨਹੀਂ ਪਤਾ ਹਨਾ, ਜਿਹੜਾ ਦੋ ਗੇੜੇ ਬਾਹਰ ਲੱਗ ਗਏ ਉਹ ਹੀ ਹੈ ਨਾ। ਸਕੀਮੀ ਬਹੁਤ ਜੇ ਤੁਸੀਂ। ਆ ਤੂੰ ਬਕਸਾ ਸੈੱਟ ਕਰਾ, ਮੇਰੇ ਸਿਰ ਆ ਠੁੱਕਾ ਟਰਾਲੀ ਚੜ੍ਹਨ ਲੱਗਾ।
ਸੈੱਟ ਕਰਾ, 33,000 ਰੁਪਈਆ ਲੈ।
33 ਸਿਰ ਆ ਠੁੱਕਾ ਉਹਦਾ ਚੜ੍ਹਨ ਲੱਗਾ ਟਰਾਲੀ ਦੇ।
ਚੜ੍ਹ ਜਾਵੇਂ, ਤੈਨੂੰ ਚੜ੍ਹਨਾ ਹੀ ਨਹੀਂ ਆਉਣਾ।
ਗੰਦਾ ਬਕਸਾ ਲਾ ਜਾਣਾ ਅਗਲੇ ਪਾਸੇ ਲਾ, ਸ਼ੀਟ ਦਾ ਅਗਲੇ ਪਾਸੇ।
ਨਾ ਭਰਾਵਾ।
ਉੱਤੇ ਲਾ ਦੇਣ ਛਤਰੀ ਦੇ।
ਉਹ ਹਾਂ, ਉੱਪਰ ਵੀ ਠੀਕ ਹੈ। ਆਪਾਂ ਲੋਕਾਂ ਨਾਲ ਆਪਾਂ ਕਿਹੜਾ ਆਪ ਸੁਣਨਾ।
ਕਮੈਂਟ ਕਰਕੇ ਦੱਸੋ ਵੀਰ ਕਿਵੇਂ।
ਟਰੈਕਟਰ ਦਾ ਵਧੀਆ ਹੈ, ਟਰੈਕਟਰ 4 ਸਟਾਰ ਕਿ 5 ਹੈ? ਪੰਜਵਾਂ ਤੇ ਕੋਲੋਂ ਤਾਂ ਲਾਇਆ ਜੇ ਕਿਤੇ ਤੁਸੀਂ? ਨਾਲ ਲੱਗਾ ਲਗਾਇਆ।
ਕੰਪਨੀ ਵੱਲੋਂ।
ਅੱਛਾ, 5 ਸਟਾਰ ਟਰੈਕਟਰ ਹੈ ਜੀ। ਆਮ ਤਾਂ ਚਾਰ ਸੁਣਿਆ, ਪੰਜਵਾਂ ਕਿਹੜੇ ਵੇਲੇ ਆ ਗਿਆ? ਪੰਜਵੇਂ ਤੇ ਕੀ ਇਹਦਾ ਸਟਾਰ ਦਾ ਮਤਲਬ ਹੈ, ਇਹ ਦੱਸਣਗੇ। ਹੈਂ, ਇੱਧਰ ਮੈਂ ਕਰੀ ਅੜਾ। ਚਾਰ ਦਾ ਸੁਣਿਆ ਤਾਂ ਪੰਜਵਾਂ ਕਾਹਦੇ ਵਾਸਤੇ ਹੁੰਦਾ ਹੈ? ਹੈਂ? ਉਹ ਇੱਧਰ ਮੇਰਾ ਮੂੰਹ ਤਾਂ ਕਰ। ਦੱਸੀਂ ਮਾੜਾ ਜਿਹਾ।
ਤੂੰ ਮੇਰੀ ਵੀਡੀਓ ਕੱਟ ਦੇਣਾ ਨਾ ਸ਼ਾਰਟ ਵਿੱਚੋਂ।
ਨਹੀਂ ਕੱਟਦਾ ਨਾ। ਨਹੀਂ ਕੱਟਦਾ ਤੇ ਵੇਖ ਤਾਂ।
ਕੱਲ ਵੀ ਸ਼ਾਰਟ ਕੱਟਿਆ, ਅੱਜ ਵੀ ਕੱਟੂਗਾ।
ਨਹੀਂ, ਨਹੀਂ ਕੱਟਦਾ। ਪੰਜਵੇਂ ਸਟਾਰ ਬਾਰੇ ਦੱਸ ਦਿਓ।
ਓ ਤੂੰ ਮੇਰਾ ਕੱਲ ਵੀ ਸ਼ਾਰਟ ਕੱਟਦਾ, ਅੱਜ ਵੀ।
ਕਿਹੜੇ ਕੱਟ ਐਵੇਂ ਲਿਆ ਮੈਂ? ਅੱਛਾ, ਇੱਧਰ ਵੀ ਉਹ ਲਾ ਕੇ ਦੇਵੇਗਾ ਤੁਹਾਨੂੰ। ਤੇ ਤੂੰ ਲੈ ਸਟਾਰਟ ਇੱਧਰੋਂ ਕਰ ਦੇਣਾ ਕਿ ਇੱਧਰ ਜਾਣਾ ਆਪਾਂ। ਅੱਕ ਗੱਲ ਹੈਗੀ, ਜਿਹੜਾ ਨਾੜ ਪੱਕਾ ਥੱਲੇ ਹਨਾ, ਉਹ ਗੱਲ ਨਹੀਂ ਕਿ ਗਲਿਆ ਨਾੜ ਨਹੀਂ ਹੈਗਾ, ਪੱਕਾ ਪੱਕਾ। ਤਾਂ ਹੀ ਕਟਾਈ ਵਧੀਆ ਹੋ ਰਹੀ ਹੈ।
ਨਾਲੇ ਚੈੱਕ ਕਰ, ਵਾਢੀ ਚੈੱਕ ਕਰ ਮਾੜੀ।
ਕੀ ਕਰਾਂ?
ਵਾਢੀ।
ਵਾਢੀ ਦਾ ਬਈ ਇੱਕ ਨੰਬਰ ਹੈ, ਵਾਢੀ ਦਾ ਤਾਂ ਐਵੇਂ ਕਸੂਰ ਨਹੀਂ ਆਪਣਾ, ਵਾਢੀ ਤੁਹਾਡੀ ਇੱਕ ਨੰਬਰ ਹੈ, ਕੰਮ ਵੀ ਵਧੀਆ, ਬਾਕੀ ਥਾਂ ਥੋੜੇ ਜਿਹੇ ਗਿੱਲੇ ਆ।
ਉਹ ਥਾਂ ਹੁਣ ਕੀ ਕਹਿ ਸਕਦੇ ਆ।
ਜਦੋਂ ਆਏ ਜੇ ਐਂ ਤਾਂ ਨਹੀਂ ਕਹੀ ਹੋਈ, ਉਹਦੇ ਚ ਚਲਾਈ, ਦੋ ਗੇੜੇ ਲਾਏ, ਸੇਵਕਾ ਕੰਮ ਖਤਰੇ ਵਾਲਾ ਹੈ। ਨਹੀਂ, ਨਹੀਂ।
ਖਤਰੇ ਵਾਲਾ ਹੈ। ਹੈਂ? ਜਾ ਕਰ ਟਰੈਕਟਰ।
ਦੋ ਬੰਦੇ ਹੋਰ ਆ ਗਿਆ।
ਉਹ ਕਰ ਲੈ।
ਫੋਨ ਕਿਹੜੇ ਵੇਲੇ ਕੀਤਾ ਜੀ? ਕਿਹੜੇ ਵੇਲੇ ਕੀਤਾ ਜੀ ਫੋਨ?
ਆਹ ਵੇਖੋ ਬੰਦੇ ਮਸ਼ੀਨ ਵਾਲੇ, ਆਹ ਫੋਨ ਚੱਕਣ ਨਾ ਵਰ ਜਵਾਬ ਦੇਣਾ।
ਕਿਵੇਂ? ਕਿੱਥੋਂ ਆਏ ਜੀ ਤੁਸੀਂ ਹੁਣ?
ਅਸੀਂ ਆਏ ਚੱਕ ਭੰਗਰ ਜਾਣੀ।
ਨਹੀਂ, ਉਹ ਕਿੱਥੇ, ਉੱਥੋਂ ਆਏ ਜੀ?
ਉੱਥੋਂ ਆਏ।
ਉੱਧਰ ਮਸ਼ੀਨ ਚੱਲਦੀ ਨਹੀਂ ਆਪਣੀ ਇੱਕ?
ਉੱਧਰ ਮਸ਼ੀਨ ਚੱਲਦੀ ਪਈ ਹੈ ਤੋਛੇ ਕੇ ਨਾਲ।
ਤੋਛੇ ਦੇ ਵਜ਼ੀਰੇ ਦੇ ਵੱਢੇ ਗਏ ਆ?
ਹਾਂ, ਹੁਣ ਉੱਧਰ ਲੱਗ ਗਈ ਹੈ।
ਕਦੋਂ ਕੁ ਲੱਗੀ ਉੱਧਰ?
ਹੋ ਗਏ 10 ਮਿੰਟ।
ਵੱਢ ਲੈਣ 2 ਕਨਾਲਾਂ?
ਦੋ ਨਹੀਂ, 5 ਕਿੱਲੇ ਵੱਢ ਲਏ। 5 ਕਿੱਲੇ ਵੱਢ ਲਏ।
ਕਿੰਦੇ?
ਪਹਿਲਾਂ ਜੋਗਿੰਦਰ ਬੋੜੇ ਗਏ ਸੀ।
ਉਹਨਾਂ ਦੇ ਦੇਖਣੇ 7 ਕਿੱਲੇ।
ਹਾਂ, ਉਹ ਵੀ ਵੱਢੇ ਗਏ।
ਤੇ 5 ਕਨਾਲ ਵਜ਼ੀਰ ਦੇ ਨੇ।
ਹਾਂ, ਉਹ ਵੀ ਵੱਢੇ ਗਏ।
ਤੇ 1.5 ਕਿੱਲਾ ਚਾਹ ਵਾਲਾ ਵੱਢ ਗਿਆ ਏ।
ਤੋਛੇ ਕੇ ਵਢੀਂਦੇ ਪਏ ਸੀ, ਉਹਨਾਂ ਦੀ ਮੱਝ ਸੂ ਪਈ ਵਿੱਚ।
ਫੇਰ ਹੁਣ?
ਫੇਰ ਉਹਨਾਂ ਵਿੱਚ ਆਫ ਕੀਤੀ ਮਸ਼ੀਨ।
ਫੇਰ ਹੋਰ ਤੇ ਲਾ ਤੀ ਨੇ?
ਤੇ ਨਹੀਂ, ਨਹੀਂ, ਉਹ ਫੇਰ ਆਫ ਕਰਕੇ 10 ਮਿੰਟ ਵਜ਼ੀਰ ਮਨੇ ਲਾਈ ਨੇ।
ਅੱਛਾ, ਵੀ ਯਾਨੀ ਕਿ ਟਾਈਮ ਦਿੱਤਾ ਨੇ।
ਟਾਈਮ ਦਿੱਤਾ ਨੇ, ਤੇ ਹੁਣ ਜਾ ਕੇ ਉਹਨਾਂ ਨਾ ਮੱਝ ਸੂਆ ਸੂ ਕੇ ਹੁਣ ਫੇਰ ਦੁਬਾਰਾ।
ਹੁਣ ਫੇਰ ਦੁਬਾਰਾ ਇਹਨਾਂ ਦੇ।
ਹਾਂ।
ਇਹਦੇ ਕਦੋਂ ਵੱਢਣੇ ਆ?
ਇਹ ਮਿੰਟਾਂ ਦੇ ਆਇਆ ਫਿਰਦਾ ਹੁਣ।
ਨਹੀਂ, ਕਦੋਂ ਵੱਢਾਂਗੇ?
ਵਢਾਇਆ ਸੀ।
ਨਹੀਂ, ਨਹੀਂ, ਉਹ ਨਹੀਂ ਚੱਕਰ ਹੈਗਾ ਆਪਾਂ ਨੂੰ। ਆਪਾਂ ਨੂੰ ਉਹ ਨਹੀਂ, ਆਪਾਂ ਨੂੰ ਰੌਲਾ ਹੈਗਾ ਕੰਮ ਦਾ ਵੀ ਥੋੜਾ ਜਿਹਾ ਨਾ ਯਾਰ ਸਮੱਸਿਆ ਜਾ ਰਹੀ, ਥੋੜਾ ਕੰਮ ਜ਼ਿਆਦਾ ਹੈ ਅੱਜ, ਨਹੀਂ ਤਾਂ ਆਪਾਂ ਵੱਢ ਦੇਣਾ ਸੀ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਸਹੀ ਗੱਲ ਹੈ ਨਾ?
ਸਹੀ ਗੱਲ ਹੈ।
ਆਹ ਟੈਂਕੀ ਭਰੀ ਗਈ ਏ ਤੇ ਝਾੜ ਤਾਂ ਫੇਰ ਵਾਹਵਾ ਲੱਗਦਾ ਯਾਰ। ਕਿੰਨਾ ਥਾਂ, 3 ਕਨਾਲ ਵੱਢਿਆ ਗਿਆ ਏ। ਹੈਂ? ਇੱਕ ਲਾਇਆ, ਦੋ ਭਰੇ?
ਭਰੇ ਦੋ।
ਦੋ ਲੱਗੇ ਨੇ। 3 ਕਨਾਲ ਥਾਂ ਵੱਢਿਆ ਗਿਆ ਤੇ ਟੈਂਕੀ ਭਰੀ ਗਈ। ਟੈਂਕੀ ਤੇ ਮੇਰੀ ਕਹਿੰਦੇ ਵੇਖ 30 ਮਣ ਦੀ ਏ। ਤਿੰਨ ਨਿਕਲ ਗਏ, 90 ਮਣ ਨਿਕਲ ਜਾਣਾ ਏ। ਹੈਂ? ਹੈਂ? ਓਏ, ਤੇਰਾ 2 ਕਨਾਲਾਂ ਚੋਂ 30 ਮਣ ਨਿਕਲ ਪਿਆ ਈ। 2 ਕਨਾਲਾਂ 30 ਮਣ। 30 ਮਣ ਨਿਕਲ ਪਏ 2 ਕਨਾਲਾਂ ਚੋਂ। 3 ਕਨਾਲ ਚ ਨਿਕਲਿਆ 30 ਮਣ। ਉਹ ਦੋ ਕਿਹੜੇ ਉੱਧਰ ਲੱਗੇ ਨਾ, ਉਹ ਜਿਹੜੇ ਉੱਧਰ ਐ, ਉਹ ਕਿ ਪਹਿਲੇ ਪਾਈ ਫਿਰਦੇ ਸੀ ਵਿੱਚ? ਉਹ ਵੀ ਵਿੱਚ ਲਿਆਂਦੀ ਫਿਰੇ ਨੇ। ਨਹੀਂ, ਉਹਨੇ ਜਿਹੜੇ ਹੁਣ ਲਾਈ ਨੇ ਟੈਂਕੀ। ਪਰ ਉਹ ਵੀ ਹੈਗਾ ਵਿੱਚ ਪਹਿਲੋਂ ਮਾਲ। ਹੋਰ ਆਹ ਹੀ ਜਿਹੜਾ ਹੁਣ ਵੱਢਿਆ ਸੀ ਕਿ ਹੋਰ ਵੀ ਵਿੱਚ ਹੈਗਾ ਸੀ? ਉਹ ਵੀ ਹੈਗਾ ਸੀ ਵਿੱਚ, ਉਹ ਵੀ ਹੈਗਾ ਸੀ। ਝੂਠ ਮਾਰਦਾ ਹੈਂ। ਅੱਛਾ, ਕਿਹੜਾ ਝੋਨਾ ਇਹ ਜੀ? ਕਾਲੀ 14 ਕਹਿੰਦਾ ਝਾੜ ਬਹੁਤ ਆ, ਪਤਾ ਚੱਲੂਗਾ। ਆਪਾਂ ਵੀ 14 ਹੀ ਲਾਇਆ ਤਕਰੀਬਨ। 3 ਕਨਾਲ ਥਾਂ ਵੱਢਿਆ ਤੇਰਾ ਤੇ 30 ਮਣ ਝੋਨਾ ਹੋ ਗਿਆ 3 ਕਨਾਲਾਂ ਚੋਂ। ਕਿੱਥੇ? ਉਹ ਵੀ ਵਿੱਚੇ ਹੀ। ਤੇ ਮੇਰਾ ਝੂਠ ਤਾਂ ਬੋਲੀ ਜਾਣਾ, ਕਦੇ ਨਾ ਉਹ, ਕਦੇ ਨਾ ਉਹ। ਤੇ ਉਹ ਵੀ ਵਿੱਚੇ ਹੀ, ਉਹ ਵੀ ਵਿੱਚੇ ਹੀ। ਤੇ ਫੇਰ 50 ਮਣ ਦੀ ਔਸਤ ਆਵੇਗੀ। ਕਿੱਲਾ ਕਿੱਥੇ, ਅੱਧਾ ਕਿੱਲਾ ਰਹਿ ਗਿਆ। ਉਹ ਪਰਲਾ। ਅੱਛਾ, ਅੱਛਾ, ਠੀਕ ਹੈ। ਤਾਂ ਆਪਣਾ ਇੰਨਾ ਹੀ ਵਲੌਗ ਹੈ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਮੇਰੇ ਨਾਲ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ। ਮਸ਼ੀਨਾਂ ਦੀ ਤੁਸੀਂ ਤੋਰ ਦੇਖੋ ਵੀ ਤੋਰ ਕਿੰਨੀ ਕੁ ਚੱਲ ਰਹੀ ਆ। ਆਹ ਇੰਨਾ ਤੋਰਾ ਲੈ ਰਹੀ ਆ, ਦੇਖੋ। ਪਹਿਲੇ ਲੋ ਦੇ ਵਿੱਚ ਚੱਲ ਰਹੀ ਆ ਆਰਾਮਦਾਰੀ ਨਾਲ।